ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜੀ ਸੂਈ ਆ, ਗੱਬਣਾ, ਚੰਗੇ ਰਿਕਾਰਡ ਵਾਲੀ ਆ। ਤਾਂ ਵੀਰਿਓ ਅੱਜ ਦੀ ਵੀਡੀਓ ਆ ਗਈ ਆ ਪਿੰਡ ਵੇਗੇਵਾਲ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਕੁਲਜਿੰਦਰ ਵੀਰ ਠੀਕ ਠਾਕ?
ਹਾਂਜੀ ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਤੁਸੀਂ ਸੁਣਾਓ, ਠੀਕ ਠਾਕ ਸੇ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਵਾ, ਸਤਿਗੁਰੂ ਮਿਹਰ ਕਰੇ ਹਰ ਇੱਕ ਤੇ, ਪਸ਼ੂਆਂ ਤੇ ਵੀ ਕਰੇ।
ਬਿਲਕੁਲ ਵਧੀਆ ਵੀਰ। ਬਿਲਕੁਲ ਜੀ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਦਾ।
ਨਾਮ ਮੇਰਾ ਪਰਮਜੀਤ ਸਿੰਘ ਜੀ, ਪਿੰਡ ਬੇਗੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਕੱਥੂ ਨੰਗਲ ਤੋਂ ਪੰਜ ਕਿਲੋਮੀਟਰ ਤੇ ਮਜੀਠੇ ਤੋਂ ਪੰਜ ਕਿਲੋਮੀਟਰ ਬੇਗੇਵਾਲ ਪਿੰਡ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਫੋ- ਫੋਨ ਨੰਬਰ ਵੀਰ ਜੀ ਦੱਸਿਓ।
ਬਾਹਠ ਅੱਠ ਸੌ ਅੱਠ ਤਿਰਾਸੀ ਛੇ ਬਾਈ।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ ਕਿਵੇਂ ਆਪਣੇ ਕੋਲ ਪਹਿਲਾਂ ਵੀ ਵੈੜਾਂ ਤਾਂ ਬਹੁਤ ਟੌਪ ਕਲਾਸ ਹੀ ਹੁੰਦੀਆਂ ਹਨਾ, ਤਾਂ ਅੱਜ ਵੀ ਸਿਰਾ ਹੀ ਲਾਤਾ।
ਬਹੁਤ ਵਧੀਆ ਵੀਰ ਜੀ, ਤੋਹਫੇ ਪਾਈ ਦੇ ਤੇ ਵੇਲੋ ਸਿਰਾ ਲਿਆ, ਜਿੰਨੀਆਂ ਵੀਡੀਓ ਆਪਣੀਆਂ ਭੈਣ ਭਰਾ ਵੇਖਣਗੇ ਚੰਗੇ ਨਾਗ ਚੰਗੇ ਪੀਸ।
ਸਿਰਾ ਬਿਲ ਬਿਲਕੁਲ ਜੀ। ਤਾਂ ਬਾਕੀ ਵੀਰਿਓ ਅੱਜ ਵੀ ਚੰਗੀਆਂ ਵੈੜਾਂ ਵੀਰ ਕੋਲੇ ਆ ਗਈਆਂ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਇਹ ਵੀ ਵੱਡੀ ਵੈੜ ਆ। ਬਾਕੀ ਵੀਰਿਓ ਇੱਕ ਵਾਰੀ ਚੈੱਕ ਕਰ ਲਓ, ਲੰਮੀ ਬੇਲ ਆ, ਪਲੀ ਜੁੜੀ ਐ ਉੱਪਰੋਂ ਵੀ ਸਿੱਧੀ ਸਾਦੀ।
ਲੇਵਾ ਲੂਆ ਥਾਣ ਥੁਣ ਵੇਖੋ, ਰੁੱਗ ਰੱਗ ਦਾ ਲੱਗਾ ਵੀਰ ਜੀ।
ਤੇ ਵੇਖੋ ਵੀਰੋ ਪਿੱਠ ਪੁੱਠ ਚੈੱਕ ਕਰੋ ਵੈੜ ਦੀ, ਕਿਆ ਬਾਤ ਹੈ ਜੀ, ਸਿਰਾ ਹੀ ਲੱਗਿਆ ਜੀ। ਤਾਂ ਵੀਰ ਜੀ ਕਰੀਏ ਸ਼ੁਰੂ ਇਹਦੇ ਤੋਂ। ਇਹੋ ਆਪਣਾ ਸੂਈ ਆ ਤਾਂ ਕਿਵੇਂ ਕੱਲ ਸੂਈ ਆ ਜੀ?
ਕੱਲ ਸੂਈ ਵੀਰ ਜੀ, ਰਾਤੀ ਵੀਰ ਜੀ ਦਸ ਕਿਲੋ ਬੋਲਾ ਸਟਾਰਟਿੰਗ ਪਹਿਲਾਂ ਚੋਇਆ ਸੀ ਤੇ ਦਸ ਕਿਲੋ ਗਿਆਰਾਂ ਕਿਲੋ ਹੁਣ ਸਵੇਰੇ ਚੋਤਾ ਜੇ।
ਹਾਂਜੀ ਠੀਕ ਹੈ ਜੀ,
ਹੁਣ ਵੀਰ ਜੀ ਟਾਈਮ ਕਿੰਨਾ ਆਇਆ ਨਾ, ਦਸ ਕੁ ਵਜੇ ਗਏ ਨੇ ਜੇ, ਸਾਢੇ ਨੌ ਵਜੇ
ਬਿਲਕੁਲ। ਹਾਂਜੀ ਆ ਤਕਰੀਬਨ ਇੰਨਾ ਹੋ ਗਿਆ ਟਾਈਮ। ਹਾਂਜੀ ਇੰਨਾ ਕੁ ਟਾਈਮ ਆ, ਸਾਢੇ ਨੌ ਦਾ ਹੋ ਗਿਆ।
ਤਕਰੀਬਨ ਇੰਨਾ ਕੁ ਟਾਈਮ ਹੋਇਆ ਵੀਰ ਜੀ। ਹਾਂਜੀ, ਸੱਤ ਵਜੇ ਚਵਾਈ ਕੀਤੀ ਸੀਗੀ ਤੇ ਦਸ ਗਿਆਰਾਂ ਕਿਲੋ ਬੋਲਾ ਹੁਣ ਚੋਇਆ।
ਹਾਂਜੀ
ਸਟਾਰਟਿੰਗ ਇੱਕੀ ਬਾਈ ਕਿਲੋ ਦੇ ਹਿਸਾਬ ਨਾਲ ਹੈਗਾ, ਅੱਧੀ ਅਜੇ ਚੋਈ ਜੇ, ਹਾਲੀ ਖਾਲੀ ਨਹੀਂ ਕੀਤੀ, ਅੱਜ ਸ਼ਾਮਾਂ ਨੂੰ ਖਾਲੀ ਕਰਾਂਗੇ ਜੀ।
ਹਾਂਜੀ ਹਾਂਜੀ ਆਹ ਖਾਲੀ ਨਹੀਂ ਹਜੇ ਕੀਤੀ ਹੈ ਨਾ ਜੀ। ਤਾਂ ਬਿਲਕੁਲ ਵੇਖੋ ਵੀਰੋ ਕੱਲ੍ਹ ਹੀ ਸੂਈ ਹੈ ਬਿਲਕੁਲ। ਤਾਂ ਬੱਚੇ ਵੀ ਚੰਗੇ ਸੀਮਨ ਦਾ ਪਾਇਆ ਇਹਨੇ, ਟੋਪ ਕਲਾਸ ਵੈੜ ਆ।
ਜੇਰ ਜੂਰ ਪ੍ਰੋਪਰ ਵੀਰ ਜੀ ਪਈ, ਆਪਾਂ ਅਜੇ ਤੱਕ ਜੇਰ ਵੀ ਰੱਖੀ, ਪੂਰਾ ਬਾਲਟਾ ਜੇਰ ਦਾ ਸੁੱਟਿਆ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੋ ਵੱਡੀ ਵੈੜ ਆ, full size, face quality check ਕਰ ਲਿਓ। ਤਾਂ ਬਾਕੀ ਵੀਰੋ ਇਹਦੀ ਫੇਸ ਕੁਆਲਿਟੀ ਤੋਂ ਲੈ ਕੇ ਜੇ ਇਹਦੇ ਕੱਦ ਕਾਠ ਦੀ ਜਾਂ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ, ਕਿਆ ਬਾਤ ਹੈ ਜੀ।
ਬਾਕੀ ਬਿਲਕੁਲ ਰਾਜੀ ਵੀਰ ਜੀ, ਬਿਲਕੁਲ ਕੋਈ ਗੱਲ ਨਹੀਂ
ਦੋ ਦੋ ਰੰਗਾਂ ਦਾ ਥਣ ਲੱਗਿਆ, ਟੋਪ ਕਲਾਸ ਸਿਰਾ। ਤਾਂ ਥਣ ਵੀ ਚੰਗਾ ਮੋਟਾ ਲੱਗਿਆ ਵੀਰੋ, ਤਾਂ ਵਿੱਥ ਵਿੱਥ ਤੇ ਥਣ ਲੱਗਿਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੋ ਆਹ ਵੀ ਦੇਖ ਲਓ, ਇੱਕ ਹੁੰਦਾ ਥੱਬਾ ਤੇ ਇੱਕ ਹੁੰਦਾ ਪੰਡਾਂ ਪਾਈਆਂ, ਇਹ ਪੰਡਾਂ ਵਾਲਾ ਲੇਵਾ ਜੋ। ਤਾਂ ਬਾਕੀ ਬੇਸ਼ੱਕ ਇਹ ਕੈਮਰੇ 'ਚ ਛੋਟੀ ਲੱਗਦੀ ਹੋਵੇ, ਫੁੱਲ ਸਾਈਜ਼ ਵੱਡੀ ਵੈੜ ਜੋ ਵੀਰਿਓ।
ਬਾਈ ਵੀਰ, ਦੁੱਧ ਵਾਲੀ ਆ,
ਤੇ ਮਈਆਂ ਵਾਂਗੂ ਪਿੱਠ ਪੂੜਾ ਲੱਗਾ ਵੈੜ ਨੂੰ, ਚੈੱਕ ਕਰ ਲਓ।
ਠੰਡੀ ਸੀਲ।
ਤਾਂ ਤੁਸੀਂ ਦੂਰੋਂ ਵੀ ਚੱਲ ਕੇ ਇੱਥੇ ਆਓਗੇ, ਤੁਸੀਂ ਇਹ ਵੈੜ ਤੋਂ ਮੁੜ ਕੇ ਨਹੀਂ ਜਾਂਦੇ ਵੀਰੇ। ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਵੱਡੀ ਵੈੜ, ਤਾਂ ਫਿਰ ਬੇਲ ਬੂਲ ਵੀ ਕਾਫੀ ਲੰਮੀ ਆ। ਤਾਂ ਵੀਰ ਜੀ ਕਿੱਦਾਂ ਬੋਲਾ ਇਹਨੇ ਸਟਾਰਟਿੰਗ ਇੰਨਾ ਕੱਢ ਲਿਆ, ਤਾਂ ਦੁੱਧ ਫਿਰ ਚੰਗਾ ਭਰ ਜੂਗੀ।
ਵੀਰ ਜੀ ਗਰੰਟੀ ਸਾਨੂੰ ਉਹਦੇ ਸਤਾਈ ਅਠਾਈ ਕਿਲੋ ਪਹਿਲਣ ਦੀ ਦਿੰਦੇ ਸੀ।
ਠੀਕ ਹੈ ਜੀ।
ਐ ਕੰਮ ਦੇਖ ਲਓ, ਦੱਸਦੀ ਆ, ਕੋਈ ਦੱਸਣ ਵਾਲੀ ਗੱਲ ਹੀ ਨਹੀਂ ਗੀ, ਕੋਈ ਝੂਠ ਨਹੀਂ, ਐਰਕਾ ਤੀਹ ਤੋਂ ਪਲੱਸ ਪਾਊਗੀ ਤੇ ਬਾਕੀ ਸੇਵਾ ਨਾਲ ਕੋਈ ਪੈਂਤੀ ਵੀ ਚੋ ਸਕਦਾ ਵੀ ਚੰਗੀ ਸੇਵਾ ਦੇ।
ਬਿਲਕੁਲ ਜੀ, ਵੈੜ ਵੀ ਦੱਸੀ ਜਾਂਦੇ। ਬਿਲਕੁਲ ਬਿਲਕੁਲ ਜੀ। ਮੈਂ ਨਾ ਕਿ ਵੀਰ ਜੀ ਐਡੀਆਂ ਐਡੀਆਂ ਵੈੜਾਂ ਨੂੰ ਪੈਂਤੀ ਚਾਲੀ ਲੀਟਰ ਕੀ ਕਹਿੰਦਾ, ਬਾਕੀ ਦੁੱਧ ਵੀਰਾਂ ਦੇ ਪਾਈ ਦਾ, ਇਹ ਤਾਂ ਗੱਲ ਕਹੀ ਦੀ ਹਰੇਕ ਨੂੰ।
ਹਾਂਜੀ ਹਾਂਜੀ, ਪਾਏ ਦਾ।
ਹੁਣ ਮੰਨ ਲਓ ਹਜੇ ਤਾਂ ਬੋਲੇ ਤੇ ਆ, ਤਾਂ ਬਾਕੀ ਦੁੱਧ ਹੈਗਾ ਵੀਰਾਂ ਦੀ ਸੇਵਾ।
ਹਾਂਜੀ ਹਾਂਜੀ, ਬਿਲਕੁਲ ਬੋਲੇ ਦੇ ਜੀ, ਬੋਲਾ ਸਟਾਰਟਰ ਵੀ ਜੀ ਚੰਗਾ ਵਾ।
ਬਿਲਕੁਲ। ਬਾਕੀ ਵੈੜ ਵੀ ਦੱਸੀ ਜਾਂਦੀ ਹੈ ਮੂੰਹ, ਟੋਪ ਕਲਾਸ ਵੈੜ ਆ। ਖੋਲੀਏ ਵੀਰ ਜੀ, ਤੋਰਾ ਵਿਖਾਈਏ ਇਹਦਾ।
ਹਾਂਜੀ ਹਾਂਜੀ,
ਤਾਂ ਵੇਖੋ ਵੀਰਿਓ, ਤੋਰਾ ਚੈੱਕ ਕਰ ਲਿਓ। ਬਾਕੀ ਕਿੰਨਾ ਲੇਵਾ ਗਾਂ ਨੂੰ ਬਣਿਆ ਉਨਾ ਹੀ ਪਛਾਣ ਵੀਰਿਓ।
ਗੇਟ ਖੋਲਿਆ ਨਹੀਂ।
ਕਿਆ ਬਾਤ ਹੈ ਜੀ, ਸਿਰਾ ਵੈੜ ਆ ਵੀਰਿਓ। ਤੁਸੀਂ ਇੱਥੇ ਚੱਲ ਕੇ ਆਉਂਦੇ ਹੋ, ਤੁਸੀਂ ਵੈੜ ਤੋਂ ਨਹੀਂ ਮੁੜ ਕੇ ਜਾਂਦੇ। ਫੁੱਲ ਪਲੀ ਜੁੜੀ ਆ, ਲੇਵਾ ਲੂਵਾ ਵੀ ਬੜਾ ਸ਼ਾਨਦਾਰ ਹੀ ਲੱਗਿਆ। ਤਾਂ ਵੀਰ ਜੀ ਵੇਖੋ, ਹੁਣ ਇਹਨੇ ਆਪਣਾ ਆਪ ਤਾਂ ਵਿਖਾਤਾ ਇਹਨਾਂ ਹਨਾ ਲੇਵਾ, ਤੇ ਅੱਗੋਂ ਦੁੱਧ ਵੀਰਾਂ ਦੇ ਪਾਏ ਦਾ ਵੀਰਿਓ।
ਬੜਾ ਚੰਗਾ ਜਾਨਵਰ ਲਈਦਾ ਵੀਰ ਜੀ, ਬਿਲਕੁਲ ਸਿਫਤ ਆ ਜਾਨਵਰ ਦੀ।
ਟੋਪ ਕਲਾਸ ਆ ਜੀ। ਵੇਖੋ ਵੀਰਿਓ, ਬਹੁਤ ਹੀ ਜ਼ਿਆਦਾ ਕੱਦ ਕਾਠ ਵੀ ਬਹੁਤ ਸੋਹਣਾ ਵਾ, ਕੋਈ ਬਹੁਤੀ ਕੋਈ ਖੜੀ ਲੱਤ ਦੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਇੱਥੇ ਆਓਗੇ ਚੱਲ ਕੇ, ਤੁਸੀਂ ਮੁੜ ਕੇ ਨਹੀਂ ਜਾਂਦੇ।
ਮੋੜ ਕੇ ਵੀਰ ਜੀ
ਐ ਵਧੀਆ ਕੱਦ ਕਾਠ। ਘੁਮਾ ਲਓ ਵੀਰ ਜੀ, ਘੁਮਾ ਲਓ। ਤੇ ਉੱਪਰੋਂ ਮੈਂ ਐਨ ਸਿੱਧੀ ਸਾਦੀ ਗੱਡ ਵਾਂਗੂ ਜਾਵਾਂ, ਕੋਈ ਉਂਗਲ ਨਹੀਂ ਕਰ ਸਕਦਾ ਕਿ ਵੈੜ ਹਲ ਗਈ ਆਹ ਚੀਜ਼ ਹੈ ਨਾ ਜੀ।
ਵੇਖੋ ਵੀਰ ਜੀ, ਕੰਨ ਵੇਖੋ ਕਿਹੜਾ ਨਿੱਕਾ ਨਿੱਕਾ ਲੱਗਾ।
ਬਿਲਕੁਲ ਬਿਲਕੁਲ। ਤੇ ਬਾਕੀ ਵੀਰੇ ਐਵੇਂ ਦੇ ਪਸ਼ੂ ਦੀ ਤਾਂ ਇੰਨੀ ਸਿਫਤ ਕਰ ਲਈ ਉਨੀ ਥੋੜੀ ਆ, ਮੂੰਹੋਂ ਪਸ਼ੂ ਬੋਲਦਾ ਵਾ ਕਿ ਟੋਪ ਕਲਾਸ ਆ। ਮੇਨ ਗੱਲ ਹੁੰਦੀ ਵੀਰ ਜੀ ਥਣਾਂ ਦੀ, ਥਣ ਵੀ ਬੜਾ ਸਪੈਸ਼ਲ, ਦੋ ਰੰਗਾਂ ਦਾ ਥਣ ਲੱਗਾ, ਗੁਲਾਬੀ ਕਾਲਾ। ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਵੀਰ ਜੀ ਮੁੱਲ ਤੇ ਭਾਵੇਂ ਦੋ ਦੋ ਲੱਖ ਕਰ ਲਈਏ ਨਾ, ਇਹੋ ਜਿਹੀ ਹੋਣ ਡਿਆ ਵਾ।
ਬਿਲਕੁਲ ਵੀਰੇ।
ਨਾ ਕੋਈ ਦੋ, ਨਾ ਕੋਈ ਡੇਢ, ਨਾ ਕੋਈ ਪਝੱਤਰ,
ਹਾਂਜੀ,
ਇੱਕ ਪੈਂਤੀ ਦੇ ਦਈਏ ਜੀ।
ਇੱਕ ਪੈਂਤੀ ਦੀ।
ਹਾਂਜੀ,
ਠੀਕ ਆ, ਕਰ ਦਿਓ ਵਿੱਚੋਂ ਮਾਨਤਨ ਹੈ ਨਾ ਜੀ।
ਇੱਕ ਤੀਹ ਦੀ ਦੇ ਦਈਏ।
ਇੱਕ ਤੀਹ ਦੀ। ਇੱਕ ਹੀ ਗੱਲ ਕਰ ਦਈਏ ਜੀ, ਜੈ ਜੀ।
ਕਰ ਦਿਓ ਤੁਸੀਂ, ਗੱਲ ਕਰ ਦਿਓ।
ਵੈੜ ਤਾਂ ਭਾਵੇਂ ਦੋ ਲੱਖ ਵੀ ਮੰਗ ਲਓ, ਕਿਉਂਕਿ ਸੋਨਾ ਵਾ ਇਹਦਾ, ਕਦੋਂ ਕੋਈ ਵੀਰ ਚੱਲ ਕੇ ਆਇਆ ਇਹ ਕਿ ਮੁੜ ਕੇ ਨਹੀਂ ਜਾਂਦਾ ਇੱਥੋਂ।
ਹਾਂਜੀ ਹਾਂਜੀ,
ਤੇ ਚਲੋ ਇਹ ਹੈ ਕਿ ਤੁਹਾਡਾ ਰੇਟ ਜਾਇਜ਼ ਹੁੰਦਾ ਹੈਗਾ।
ਬਿਲਕੁਲ ਵੀਰ ਜੀ, ਪੀਸ ਵੀ ਚੰਗੇ ਹੁੰਦੇ, ਜਾਨਵਰ ਵੀ ਚੰਗੇ ਹੁੰਦੇ, ਰੇਟ ਵੀ ਜਾਇਜ਼ ਹੁੰਦੇ।
ਜਨ ਜਨਵਰੀ ਚੰਗੇ ਹੁੰਦੇ ਬਿਲਕੁਲ। ਤਾਂ ਹਾਂ ਨਾ ਇੱਕ ਪੱਚੀ ਦੀ ਵੀਰ ਜੀ।
ਇੱਕ ਪੱਚੀ ਦੀ ਜੀ, ਇੱਕ ਬਾਈ ਦੀ।
ਹਾਂਜੀ, ਇੱਕ ਬਾਈ, ਇੱਕ ਵੀਹ ਕਰ ਦਈਏ ਫਿਰ।
ਹਾਂਜੀ, ਵੇਖ ਲਓ, ਜ਼ਿਆਦਾ ਧੱਕਾ ਨਾ ਹੋਵੇ।
ਨਹੀਂ ਹੁੰਦਾ ਜੀ। ਹਾਂ, ਇੱਕ ਵੀਹ ਦੀ, ਬਾਕੀ ਕੋਈ ਫੋਨ ਲਾ ਲੇ, ਹਨਾ ਜੀ?
ਚਲੋ ਵੇਖ ਲਓ, ਕੋਈ ਗੱਲ ਨਹੀਂ, ਕੋਈ ਨਹੀਂ ਲਾਵੇ ਕੋਈ ਭੈਣ ਭਰਾ ਦਾ ਮਾਣ ਕਰਾਂਗੇ।
ਮੋੜ ਦੇਣੀ ਕਿਸੇ ਨੂੰ।
ਹਾਂਜੀ
ਵੇਖੋ ਵੀਰੋ, ਇੱਕ ਵੀਹ ਦੀ ਹੋ ਜੂ ਵੈੜ, ਪਰ ਵੈੜ ਵੈੜ ਆ ਵੀਰਿਓ। ਇੱਕ ਤਾਂ ਫੈਂਟ ਤੇ ਪੱਖੋਂ ਵੀ ਚੰਗੀ ਰਹੂਗੀ।
ਵੀਰ ਜੀ, ਕੋਈ ਉਂਗਲ ਕਰਨ ਵਾਲਾ ਨਹੀਂ ਹੈਗਾ।
ਬਿਲਕੁਲ, ਬਹੁਤ ਹੀ ਸ਼ਾਂਤ ਸੁਭਾਅ ਦੀ ਹੈ ਤੇ ਥੋੜਾ ਕ੍ਰੋਸਪਨ ਆ ਗਿਆ ਵਾ, ਜਰਸੀ 'ਚ ਰੱਖ ਗਈ ਪੱਖ, ਕੰਨ ਨਿੱਕਾ। ਬਾਕੀ ਵੀਰਿਓ ਫੈਂਟ ਫੂੰਟ ਵੀ ਚੰਗੀ ਆ ਜੀ।
ਫੈਟ ਚੰਗੀ ਵੀਰ ਜੀ, ਕ੍ਰੋਸ ਪਾਣੇ ਗਰਮੀ ਦਾ ਤੋਹਫਾ ਵਾ।
ਤੋਹਫਾ ਤੋਹਫਾ ਜੀ, ਬਹੁਤ ਵਧੀਆ ਜੀ।
ਹਾਂਜੀ
ਕੋਈ ਨਾ ਗਰਮੀ ਨਹੀਂ ਮਹਿਸੂਸ ਕਰਨੀ ਗਾੜੀ ਆਉਣ ਵਾਲੇ ਮੌਸਮ 'ਚ। ਬਹੁਤ ਸੋਹਣੀ ਵੈੜ, ਇੱਕ ਵੀਹ ਦੀ, ਬਾਕੀ ਕੋਈ ਫੋਨ ਲਾ ਲੇ, ਹਨਾ ਜੀ?
ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ ਜੀ। ਇਹ ਵੀ ਬਰੀਡ ਬਹੁਤ ਆ, ਬਹੁਤ ਸੋਹਣੀ ਹੈ ਜੀ।
ਵੇਖੋ ਵੀਰ ਜੀ, ਡਾਇਮੰਡ ਪੀਸ ਨਹੀਂ ਹੈਗੀ, ਜਿੰਨੀ ਹੈਗੀ ਵੇਖ ਲਓ ਕਿੱਡੀ ਸੋਹਣੀ ਜੇ।
ਇਹ ਵੀ ਬਹੁਤ ਸੋਹਣੀ। ਇਹ ਗੱਭਣਾ ਜੀ?
ਪ੍ਰਿੰਟ ਇਹ ਗੱਭਣੇ ਵੀਰ ਜੀ।
ਗੱਭਣਾ, ਖੜਦੀ ਟਾਈਮ ਹੈ ਜੀ, ਹਨਾ ਜੀ?
ਹਾਂਜੀ ਹਾਂਜੀ। ਆ ਖੜਦੀ ਜੇ ਵੀਰ ਜੀ, ਵੇਖੋ ਪੰਦਰਾਂ ਵੀ ਲੈ ਜੇ, ਹੋ ਸਕਦਾ ਅਸੀਂ ਤਾਂ ਨੇ ਬਾਰਾਂ ਦਿਨ ਖੜੂ, ਵੱਧ ਵੀ ਖੜ ਸਕਦੀ ਜੀ।
ਆਹੋ, ਦਿਨ ਪੰਦਰਾਂ।
ਬਾਕੀ ਬਣੂ ਬੜੀ, ਵੇਖੋ ਢੱਲਾਂ ਢੱਲਾਂ ਵੇਖੋ ਕਿੰਨੀਆਂ।
ਠੀਕ ਹੈ ਜੀ। ਆ ਲਾਏ ਪਈ ਹੈ, ਦਿਨ ਪੰਦਰਾਂ ਲੈ ਜੂ ਹਜੇ।
ਹਾਂਜੀ ਹਾਂਜੀ।
ਢਿੱਲਾਂ ਬਹੁਤ ਆ, ਗੁਲਾਬੀ ਇਹਨੂੰ ਵੀ ਵੀਰੋ ਥਣ ਲੱਗਿਆ, ਸੋਹਣੇ ਥਣ ਲੱਗੇ। ਤਾਂ ਵੈੜ ਹੈ ਬਰੀਡ ਆ। ਖੋਲੀਏ ਵੀਰ ਜੀ, ਤੋਰਾ ਵਿਖਾਈਏ ਇਹਦਾ।
ਲਓ ਜੀ,
ਤਾਂ ਵੇਖੋ ਵੀਰਿਓ, ਇਹ ਵੀ ਚੈੱਕ ਕਰ ਲਓ ਵੈੜ। ਵੇਖੋ ਵੀਰੋ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ।
ਬਾਕੀ ਥੱਬੇ ਲਾ ਜੂ ਵੀਰ ਜੀ ਇਹ ਵੀ।
ਬਿਲਕੁਲ ਆ ਬਰੀਡ ਆ ਜੀ। ਬਰੀਡ ਕਿਹੜਾ ਪਸ਼ੂ ਆ, ਉਹਨੇ ਬਣਨਾ ਹੀ ਬਣਨਾ, ਦੁੱਧ ਤਾਂ ਕੱਢਣਾ ਕੱਢਣਾ। ਇਹ ਇਹ ਦੂਸਰਾ ਸੂਆ ਜੀ?
ਹਾਂਜੀ, ਦੂਜਾ ਸੂਆ, ਦੂਜਾ ਸੂਆ ਵੀ ਪਿਓਰ ਦੂਜਾ ਸੂਆ, ਇਹ ਵੀ ਦੂਜਾ ਸੂਆ।
ਠੀਕ ਹੈ ਜੀ, ਠੀਕ ਹੈ। ਇਹਦਾ ਪਹਿਲਣ ਦਾ ਵੀ ਦੱਸ ਦੇ ਕੋਈ ਰਿਕਾਰਡ, ਕਿੱਥੋਂ ਖਰੀਦਦਾਰੀ ਕੀਤੀ?
ਇਹਦਾ ਰਿਕਾਰਡ ਪਹਿਲਣ ਦਾ ਵੀਰ ਜੀ ਬਹੁਤ ਚੰਗਾ, ਉਹ ਤੇ ਆਂਦੇ ਵੀ ਅਠਾਰਾਂ ਵੀਹ ਲੀਟਰ ਚ ਹੋਇਆ ਵਾ।
ਅਠਾਰਾਂ ਵੀਹ ਕਿਲੋ, ਠੀਕ ਹੈ।
ਹਾਂਜੀ ਹਾਂਜੀ।
ਆ ਅਠਾਰਾਂ ਵੀਹ ਕਿਲੋ ਬਰੀਡ ਆ ਵੈੜ ਬਾਕੀ।
ਬਰੀਡ ਆ, ਚੰਗੀ ਹੈ ਜੀ, ਜਾਤ ਪਾਤ ਚ ਆ।
ਹਾਂਜੀ ਬਿਲਕੁਲ। ਇਹ ਕਿ ਦੂਜਾ ਸੂਆ। ਹਾਂਜੀ, ਇਹ ਇਹਨੂੰ ਵੀ ਚੰਗੀ ਪਿੱਠ ਪੁੱਠ ਲੱਗੀ ਉੱਪਰੋਂ, ਬਹੁਤ ਚੰਗੀ ਵੈੜ ਆ ਜੀ। ਥਣ ਲੇਵਾ ਚੰਗਾ ਲੱਗਿਆ ਹੋਵੇ ਜੀ ਪਸ਼ੂ ਦਾ, ਇੱਕ ਬਰੀਡ ਹੋਵੇ ਤਾਂ ਦੁੱਧ ਅੱਗੋਂ ਪਾਈ ਦਾ ਹੋ ਜਾਂਦਾ।
ਹਾਂਜੀ,
ਥਣ ਥੁਣ ਵਧੀਆ ਲੱਗਿਆ ਵੈੜ ਨੂੰ। ਘੁਮਾ ਲਓ ਵੀਰ ਜੀ।
ਤੋਰਾ ਲੈਵਾ ਚੈੱਕ ਕਰੋ ਵੀਰ ਜੀ।
ਹਾਂਜੀ, ਬਹੁਤ ਸੋਹਣੀ ਵੈੜ ਆ ਵੀਰਿਓ। ਘੁਮਾ ਲਓ।
ਬੋਲੀ ਵੀਰ ਜੀ,
ਹਾਂਜੀ, ਮੋੜ ਦਿਓ, ਘੁਮਾ ਲਓ। ਤਿਲ ਤਿਲਕ ਜਾਂਦਾ ਪਸ਼ੂ ਜਾਂਦਾ।
ਗੱਡੇ ਦਾ ਲੱਗੀ ਜੀ।
ਹਾਂਜੀ, ਇੱਕ ਥਾਂ ਪੱਕਾ ਨਾ ਸਾਰਾ ਪਸ਼ੂ ਤਿਲਕਦਾ ਫਿਰ।
ਹਾਂਜੀ ਹਾਂ, ਸਾਰਾ ਪੱਕਾ ਜੀ।
ਤਾਂ ਵੀਰ ਜੀ ਕਿੱਦਾਂ ਇਹ ਦਿਨ ਦਸ ਬਾਰਾਂ ਪੰਦਰਾਂ ਖੜਦੀ ਆ?
ਪੰਦਰਾਂ ਨਹੀਂ ਮੰਨ ਮੰਨ ਕੇ ਚਲੋ ਵੀਰ ਜੀ।
ਤਾਂ ਬਾਕੀ ਵੀਰਿਓ ਇਹ ਲਾਏ ਪਈ ਆ, ਬਣੂ ਬਣੂ ਬਹੁਤ, ਢਿੱਲਾਂ ਢੁੱਲਾਂ ਬਹੁਤ ਨੇ।
ਹਾਂਜੀ, ਬਿਲਕੁਲ ਠੰਡੀ ਸੀਲ ਵੀਰ ਜੀ, ਵੇਖੋ ਬਰੀਡ ਆ।
ਬਿਲਕੁਲ। ਹਾਂ, ਬਰੀਡ ਹੈ ਜੀ ਇਹ ਤਾਂ, ਇਹਨਾਂ ਨੂੰ ਥੋੜਾ ਕੋਈ ਕਰਨਾ ਹਨਾ ਨਾ।
ਹਾਂਜੀ, ਇਹਨੇ ਕਿਤੇ ਛਾਲ ਥੋੜਾ ਵੇਖ ਲਓ ਮਾਰਨੀ ਜੇ, ਮੰਗੇ ਦੀ ਲੋੜ ਉਹਨੂੰ ਵੀ ਨਹੀਂ ਜੇ।
ਨਹੀਂ ਨਹੀਂ, ਇਹਨਾਂ ਨੂੰ ਮੰਗੇ ਦੀ ਨਹੀਂ ਲੋੜ ਹੁੰਦੀ, ਬਰੀਡ ਪਸ਼ੂ ਦਾ ਇਹ ਹੁੰਦਾ।
ਹਾਂਜੀ
ਤਾਂ ਹੈ ਵੀ ਚਾਰੂ ਚੂਰੂ ਆ ਕਾਫੀ। ਤਾਂ ਵੀਰ ਜੀ ਕਿੰਨੇ ਦੀ ਵੈੜ ਦੇ ਦੇਣੀ ਹੈ?
ਵੀਰ ਜੀ, ਵੈਟ ਤੇ ਵੀ ਭਾਵੇਂ ਨੱਬੇ ਕਰ ਲਈਏ ਮੁੱਲ, ਭਾਵੇਂ ਅੱਸੀ ਕਰ ਲਈਏ, ਪਰ ਦੇਣੀ ਨਹੀਂ ਇਹਨੇ ਜੀ।
ਬਿਲਕੁਲ। ਹਾਂਜੀ, ਕਿੰਨੇ ਦੀ?
ਹਾਂਜੀ ਹਾਂਜੀ, ਸਾਂਭ ਸੂਮ ਕਰਨੀ ਕਣੀ ਭਰਾਵਾਂ ਨੂੰ ਜਿੰਨੇ ਵੀ ਕੋਈ ਖੜੂਗਾ।
ਹਾਂ ਨਾ ਵੀਰ ਜੀ? ਬਿਲਕੁਲ ਬਿਲਕੁਲ।
ਪਝੱਤਰ ਹਜ਼ਾਰ ਦੇ ਦੀ ਵੀਰ ਜੀ।
ਪਝੱਤਰ ਦੀ, ਠੀਕ ਹੈ ਜੀ।
ਹਾਂਜੀ,
ਛੋਟ ਛੱਪਾ?
ਹਾਂ ਨਾ ਹੀ ਸੱਤਰ ਦੀ।
ਹਾਂਜੀ, ਦੋ ਛੱਡ ਦਿਓ, ਅਠਾਹਠ ਦੀ।
ਠੀਕ ਹੈ ਜੀ,
ਦੋ ਹੀ ਹੋਰ ਜਾਣ ਦਿਓ, ਛਿਆਹਠ ਹਜ਼ਾਰ ਦੀ ਜਾਣ ਦਿਓ ਵੀਰ ਜੀ। ਵੱਡਦੀਆਂ ਵਾਲੇ ਕੋਈ ਸਾਂਭ ਲੂ ਕੋਈ ਵੀਰ ਜਾ ਕੇ ਦਸ ਬਾਰਾਂ ਦਿਨ।
ਵੇਖ ਲਓ।
ਇਹ ਆ ਕਿ ਚਲੋ ਵੈੜ ਚੰਗਾ ਮੁੱਲ ਵੇਚਣ ਵਾਲਾ ਵੀਰ ਵੀ ਖੜ ਸਕਦਾ।
ਚਲੋ ਠੀਕ ਹੈ, ਜੋ ਵੀਰ ਜੀ ਤਸੱਲੀ ਠੀਕ ਹੈ, ਤੁਹਾਨੂੰ ਵੀ ਪਤਾ ਵਾ ਡੰਗਰ ਦੀ ਸਿਫਤ ਆ ਪੂਰੇ ਆਪਣੇ ਦੀ।
ਬਿਲਕੁਲ, ਸਿਫਤ ਆ ਜੀ, ਬਿਲਕੁਲ ਬਿਲਕੁਲ ਜੀ,
ਆਪਾਂ ਕੋਈ ਵੀਡੀਓ ਹੀ ਉਦੋਂ ਪਾਉਣੀ ਵੀ ਕੋਈ ਡੰਗਰ ਵਾਲੇ ਕੋਲ ਸਾਫ ਸੁਥਰਾ ਆਉਣਾ ਚੰਗਾ।
ਬਿਲਕੁਲ ਬਿਲਕੁਲ ਜੀ। ਆ ਹੁਣ ਹੀਰੇ ਹੀਰੇ ਪਸ਼ੂ ਆ, ਟੋਪ ਕਲਾਸ ਆ।
ਜਿੰਨੀਆਂ ਵੀ ਵੇਖ ਲਓ ਵੀਡੀਓ ਪਈਆਂ ਹੋਣਗੀਆਂ, ਚੰਗੇ ਡੰਗਰ ਆਏ।
ਬਿਲਕੁਲ। ਤਾਂ ਪਸ਼ੂ ਵੀ ਉਹਦਾ ਫਾਇਦਾ ਕਿ ਕੋਈ ਗਾਹਕ ਚੱਲ ਕੇ ਆਵੇ, ਮੁੜ ਕੇ ਨਾ ਜਾਵੇ ਜੀ, ਹਨਾ ਜੀ?
ਹਾਂਜੀ, ਪਹਿਲੇ ਪਹਿਲੇ ਫੋਨ ਤੇ ਵੀਰ ਜੀ, ਪਹਿਲੇ ਪਹਿਲੇ ਤੇ ਵਿਕੀਆਂ ਅੱਗੇ।
ਬਿਲਕੁਲ। ਕੋਈ ਵੀਰ ਦੂਰੋਂ ਆਉਂਦੇ ਆ, ਕਿਸੇ ਵੇਲੇ ਉਧਰੋਂ ਗੱਡੀ 'ਚ ਵੀ ਆਉਂਦੇ ਆ, ਕਈ ਥਾਈਂ ਵੀਡੀਓ ਬਣਾਈ ਦੀਆਂ ਵਾ, ਤਾਂ ਪ੍ਰੋਪਰ ਜੋ ਬਣਾਈ ਵਿਖਾਈ ਦਾ, ਕੋਈ ਝੂਮ ਨਹੀਂ ਵੀਡੀਓ ਕਰੀਦੀ।
ਹਾਂਜੀ ਬਿਲਕੁਲ ਵੀਰ ਜੀ, ਆਪਣੀ ਤਸੱਲੀ ਕਰਕੇ ਕੋਈ ਖੜੇ।
ਆ ਕੇ ਖੁਸ਼ ਹੁੰਦੇ ਆ ਪਸ਼ੂ ਦੇ ਲਾਗੇ ਆ ਕੇ ਵੀ ਕਦੀ ਵੀਰ ਕੋਈ ਮੁੜ ਕੇ ਨਹੀਂ ਗਿਆ ਹੋਊਗਾ ਕਿੱਥੋਂ ਵੀ ਵੀਡੀਓ ਪਾਈ ਦੀ।
ਹਾਂਜੀ ਵੀਰ ਜੀ, ਕੋਈ ਆਊਗਾ ਤਾਂ ਮੁੜ ਕੇ ਨਹੀਂ ਜਾਂਦਾ, ਖੁਸ਼ ਹੋਊਗਾ ਵੀ।
ਬਿਲਕੁਲ।
ਹਾਂਜੀ ਹਾਂਜੀ
ਤਾਂ ਪਸ਼ੂ ਵੀ ਸੋਹਣੇ ਆ। ਤਾਂ ਵੀਰ ਜੀ ਇਹੋ ਜਿਹੇ ਪਸ਼ੂ ਦੀ ਇੱਕ ਵੀ ਕਈ ਵੀਰਾਂ ਨੂੰ ਡਿਮਾਂਡ ਹੁੰਦੀ ਆ ਚੰਗਾ ਪਸ਼ੂ। ਤਾਂ ਵੀਰ ਜੀ ਕਿੱਦਾਂ ਦੋ ਵਹਿੜਾਂ ਨੇ ਹਨਾ ਜੀ, ਤੇ ਜੇ ਕੋਈ ਜੋੜਾ ਪਾ ਲੂ ਤਾਂ ਛੋਟ ਛੱਪਾ ਹੋ ਜੂ।
ਵੀਰ ਜੀ, ਜੋੜਾ ਕੋ ਕਰੂਗਾ ਕੋਈ ਫੁੱਲ ਮਾਨਤਾਨ ਕਰਦਾ, ਕੋਈ ਗੱਲ ਨਹੀਂ, ਆ ਨਹੀਂ ਮੋੜਦੇ
ਠੀਕ ਹੈ, ਕੋਈ ਫੋਨ ਲਾ ਲੇ, ਮੋੜਦੇ ਨਹੀਂ ਜੀ। ਤੇ ਵੇਖੋ ਵੀਰੋ, ਇਹ ਛਿਆਹਠ ਹਜ਼ਾਰ ਦੀ ਆ, ਉਹ ਇੱਕ ਵੀਹ ਦੀ ਆ। ਤੁਸੀਂ ਫੋਨ ਜ਼ਰੂਰ ਲਾ ਲਿਓ ਜੀ, ਮੋੜਦੇ ਨਹੀਂ ਆ, ਮਾਨ ਤਾਨ ਜੋੜੇ 'ਚ ਹੋ ਜੂ। ਤਾਂ ਬਾਕੀ ਇਹੋ ਬੇਨਤੀ ਹੈ ਕਿ ਵੀਰਿਓ ਇਹ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਬਾਕੀ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਪਸ਼ੂ ਨਹੀਂ ਵੀਰੇ ਛੱਡ ਕੇ ਜਾਂਦੇ। ਤਾਂ ਹੈ ਵੀ ਚਾਰੂ ਨੇ ਪਸ਼ੂ, ਤਾਂ ਮਾਨ ਤਾਨ ਵੀ ਤੁਹਾਡਾ ਹੋ ਜੂ। ਤਾਂ ਐਡਰੈਸ ਵੀਰ ਜੀ ਦੱਸ ਦਈਏ ਪਿੰਡ ਆਪਣਾ ਇੱਕ ਵਾਰੀ।
ਵੀਰ ਜੀ। ਨਾਮ ਮੇਰਾ ਪਰਮਜੀਤ ਸਿੰਘ ਜੀ, ਪਿੰਡ ਬੇਗੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਕੱਥੂ ਨੰਗਲ ਤੋਂ ਪੰਜ ਕਿਲੋਮੀਟਰ ਜੇ ਤੇ ਮਜੀਠੇ ਤੋਂ ਪੰਜ ਕਿਲੋਮੀਟਰ ਵੀਰ ਜੀ।
ਹਾਂਜੀ, ਠੀਕ ਹੈ, ਹਾਂਜੀ, ਠੀਕ ਹੈ ਜੀ।
ਹਾਂਜੀ, ਬਾਹਠ ਅੱਠ ਸੌ ਅੱਠ ਤਿਰਾਸੀ ਛੇ ਬਾਈ।
ਫੋਨ ਨੰਬਰ ਦੱਸ ਦਿਓ। ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।